ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੋਹਲਾ ਸਾਹਿਬ ਪਹੁੰਚੇ ਆ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਚੋਹਲਾ ਸਾਹਿਬ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਰਤੋਗੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਕੋਈ 100, 150, 200 ਮੀਟਰ ਦੀ ਦੂਰੀ ਤੇ ਗਿੰਦਰ ਹੋਣਾ ਦਾ ਘਰ ਆ। ਦੋਸਤੋ, ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ, ਪਸ਼ੂ ਵਪਾਰ ਦਾ ਕੰਮ ਕਰਦਾ ਗਿੰਦਰ ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਕਿੱਲੇ ਤੇ। ਅੱਜ ਤੋਂ ਤਕਰੀਬਨ ਕੋਈ 2-4 ਦਿਨ ਪਹਿਲਾਂ ਇੱਕ ਅਪਡੇਟ ਆਪਾਂ ਦਿੱਤੀ ਸੀ, ਉਹਦੇ ਵਿੱਚ ਵੀ ਕੋਈ 3 ਕੁ ਨਗ ਦਿਖਾਏ ਸੀਗੇ। ਅੱਜ ਇਸ ਵੀਡੀਓ ਵਿੱਚ 3 ਐਨੀਮਲ ਦਿਖਾਉਣੇ ਆ ਤੁਹਾਨੂੰ। ਇੱਕ ਝੋਟੀ ਬਿਲਕੁਲ ਤਾਜ਼ੀ ਸੱਜਰ ਸੂਈ ਆ, ਮਗਰ ਕੱਟੀ ਫੀਮੇਲ ਕਾਫ ਨੂੰ ਜਨਮ ਦਿੱਤਾ। ਇੱਕ ਵੈੜ ਤੁਹਾਨੂੰ ਆਪਾਂ ਦਿਖਾ ਦਿਆਂਗੇ, ਬਗੈਰ ਬੱਚੇ ਤੋਂ ਆ, ਕੋਈ ਮਹੀਨਾ ਕੋਈ ਸਵਾ ਮਹੀਨਾ ਆਪਦੀ ਸਮਝ ਤੁਸੀਂ ਵੇਖ ਲਿਆ ਜੇ। ਦੁੱਧ ਜਿੰਨਾ ਇਹਦੇ ਥੱਲੇ ਹੁਣ ਮੌਕੇ ਤੇ ਹੈ ਹਾਜ਼ਰ, ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਤੁਹਾਨੂੰ ਦੱਸ ਦਿਆਂਗੇ। ਇੱਕ ਤੋਕੜ ਗੱਬਣ ਵੈੜ ਦਿਖਾ ਦਿਆਂਗੇ ਯਾਰ ਸ਼ਹਿਰ ਦੇ ਵਿੱਚ। ਸੋ ਇਸ ਵਕਤ ਕੋਈ ਦੁੱਧ ਵੀ 10 11 11 ਕਿਲੋ ਦੁੱਧ ਵੀ ਉਹਦੇ ਥੱਲੇ ਹਾਜ਼ਰ ਆ ਤੇ ਗੱਭਣ ਵੀ ਹੈਗੀ ਆ, ਠੀਕ ਆ ਜੀ। ਉਹ ਕਿੰਨੇ ਸਮੇਂ ਦੀ ਗੱਭਣ ਆ, ਬਾਕੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤਰੀਕ ਅੱਜ 9 ਮਾਰਚ, ਸਮਾਂ ਕੋਈ ਮਾਰਨਿੰਗ ਦੇ 10 ਵਜੇ ਦਾ। ਸੋ ਬਾਕੀ ਐਨੀਮਲ ਤੁਹਾਨੂੰ 3 ਦਿਖਾਉਣੇ ਆ ਦੋਸਤੋ। ਕੋਈ ਵੀ ਭਰਾ ਆਪਣਾ ਖਰੀਦਦਾਰ ਆ ਰਿਹਾ ਇੱਥੇ, ਆਪਣੀ ਚੋ ਕੇ ਇੱਕ ਟਾਈਮ ਦੋ ਟਾਈਮ ਤੁਸੀਂ ਤਸੱਲੀ ਕਰ ਲਿਓ। ਸਾਰੇ ਪਸ਼ੂ ਦੁੱਧ ਤੇ ਚੱਲਣ ਡਏ ਆ। ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਮੱਝ ਦਿਖਾ ਦਿਆਂਗੇ, ਇਹ ਵੀ ਤਾਜ਼ੀ ਸੱਜਰ ਸੂਈ ਆ, ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਦੇ ਵਿੱਚ। ਤੇ ਸਰਹਾਲੀ ਸਾਹਿਬ ਤੋਂ ਤਕਰੀਬਨ 5-6 ਕਿਲੋਮੀਟਰ ਦੀ ਦੂਰੀ ਆ ਪਿੰਡ ਚੋਹਲੇ ਦੀ। ਹਰੀਕੇ ਪੱਤਨ ਤੋਂ ਕੋਈ ਭਰਾ ਆਪਣਾ ਸੱਜਣ ਵੀਰ ਆ ਰਿਹਾ ਤੇ 12 ਕੋਈ 10 11 ਕਿਲੋਮੀਟਰ ਦੀ ਸਾਰੀ ਦੂਰੀ ਆ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਗਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਗਿੰਦਰ ਸਿੰਘ ਕੀ ਹਾਲ ਨੇ?
ਮਿਹਰਾਂ ਤੁਹਾਡੀਆਂ ਜੀ, ਗੁਰੂ ਅਰਜਨ ਦੇਵ ਦੀ ਕਿਰਪਾ ਹੈ।
ਚਲੋ ਸੱਚੇ ਪਾਤਸ਼ਾਹ ਮਾਲਕ ਇਸੇ ਤਰ੍ਹਾਂ ਮਿਹਰਾਂ ਰੱਖੇ ਵੀਰ।
ਹਾਂਜੀ, ਆਨੰਦ ਮਗੇ।
ਅੱਛਾ ਗਿੰਦਰ, ਉਦੋਂ ਵੀ ਆਪਾਂ ਨਗ ਪਾਏ ਆ 3 ਕ, ਵਿਕ ਵੁਕ ਗਿਆ ਮਾਲ?
ਹਾਂਜੀ ਹਾਂਜੀ, ਵੇਖ ਗਈ ਵਧੀਆ ਜੀ।
ਕੱਟੀ ਕੁੱਟੀ ਇੱਕ niliravi ਦੀ ਪਾਤੀ ਸੀ ਵਿੱਚ ਹੈ।
ਮੈਂ ਨਾ ਕੱਟੀ ਨੇ ਤੇ ਕੀ ਕਹਿੰਦੇ ਹੁੰਦੇ ਵੀ ਬਰੀਡ ਬਰੂਡ ਬੜੀ ਸੀ ਤੇ ਫੋਨ ਬਹੁਤ ਜ਼ਿਆਦਾ ਆਏ ਕੱਟੀ ਤੇ। ਚਲੋ ਮੁੜ ਕੇ ਜਦੋਂ ਭੈਣ ਭਰਾ ਜਿਹੜੇ ਨਾ ਹੋ ਗਈ ਫਿਰ ਤੁਹਾਨੂੰ ਪਤਾ ਮੁੜ ਕੇ।
ਅੱਛਾ ਅੱਛਾ, ਚਲੋ ਹਰੇਕ ਨੂੰ ਹੁੰਦਾ ਵੀ ਚਾਅ ਹੁੰਦਾ ਵੀ ਚਲੋ ਜੇ ਨਿਕਲਿਆ ਪਸ਼ੂ ਤੇ ਆਪਾਂ ਖਰੀਦੀਏ ਹਨਾ।
ਹਾਂਜੀ ਆ, ਹਾਂਜੀ ਹਾਂਜੀ, ਉਮਰ ਬੜੀ ਸੀ ਨਾ ਕੱਟੀ ਦੀ ਅਜੇ 13 ਮਹੀਨਿਆਂ ਦਾ, ਕੱਦ ਕੁੱਦ ਚੰਗਾ ਸੀ।
ਤੇ ਹਾਂ ਹਾਂ
ਚਲੋ ਬਾਕੀ ਤੁਹਾਨੂੰ ਪਤਾ ਜਿਹੜੀਆਂ ਸਾਲ ਸਾਲ ਦੀਆਂ ਕਈਆਂ ਦੇ ਘਰੇ ਵੇਖੀਏ ਤੇ ਉਹ ਬੈਠੀਆਂ ਨਹੀਂ ਉੱਠਦੀਆਂ ਗੱਲ ਆ।
ਹਾਂ, ਇਹ ਵੀ ਗੱਲ ਹੁੰਦੀ ਆ ਵੀ ਚਲੋ ਸੰਭਾਲ ਦਾ ਹੀ ਮੁੱਲ ਆ ਹਨਾ।
ਹਾਂਜੀ ਆ, ਸੰਭਾਲਦਾ ਹੀ। ਹਾਂਜੀ ਹਾਂਜੀ ਹਾਂਜੀ
ਚਲੋ ਸਾਂਭੀ ਸੁੰਭੀ ਸੀ ਕੱਟੀ ਤੇ ਤਕਰੀਬਨ 2-4 ਮਹੀਨੇ ਤੱਕ AI ਹੋ ਜਾਊਗੀ ਕਿਸੇ ਭਰਾ ਕੋਲ ਜਿਹੜੇ ਕੋਲ ਹੈਗੀ ਆ।
ਹਾਂਜੀ ਹਾਂਜੀ
ਅੱਛਾ ਗਿੰਦਰ, ਅੱਜ ਐਨੀਮਲ ਜਿਹੜੇ ਆਪਣੇ ਕੋਲ ਭਰਾ, ਇੱਕ ਤਾਂ ਇੱਧਰ ਤੁਸੀਂ ਮੱਝ, ਇੱਧਰ ਝੋਟੀ ਲਿਆਂਦੀ ਆ, ਬਹੁਤ ਸੋਹਣੀ ਹੈਵੀ ਬਾਡੀ weight, ਫੁੱਲ ਵਜਨ ਲੋਡ ਦੇ ਵਿੱਚ ਆ, ਚੰਗੀ ਆ ਝੋਟੀ ਬੜੀ, ਫਾਬਰਾ ਬੜੀ ਆ। ਤੇ ਬਾਕੀ ਵਹਿੜਾਂ ਦੋ ਆਪਾਂ ਦਿਖਾ ਦਾਂਗੇ। ਇੱਕ ਤਾਂ ਆਪਣੇ ਕੋਲ ਤੋਕੜ ਗੱਭਣਾ ਵੈੜਾ ਸ਼ਹਿਰ ਦੇ ਵਿੱਚ ਆ, ਤੇ ਇੱਕ ਆਪਣੇ ਕੋਲ ਜਿਹੜੀ ਬਗੈਰ ਬੱਚਿਓਂ ਆ।
ਹਾਂਜੀ ਆ, ਇਹ ਬਗੈਰ ਬੱਚਿਆਂ ਸੰਧੂ ਸਾਹਿਬ।
ਠੀਕ ਆ ਜੀ। ਚਵਾਈ ਚਵੂਈ ਦੇ ਪਸ਼ੂ ਸਾਰੇ ਚੰਗੇ ਆ ਭਰਾ।
ਹਾਂਜੀ, ਚਵਾਈ ਤੇ ਸੰਧੂ ਸਾਹਿਬ ਵੈੜਾਂ ਨੂੰ ਮਤਲਬ ਪਰਲੀ ਨੂੰ ਜਿਹੜਾ ਵਾ ਵੰਗਾ ਲਾ ਕੇ ਉਤਰਾ ਚੋਈ, ਇਹਨੂੰ ਤੇ ਵੰਗਾ ਵੀ ਨਹੀਂ ਲਾਇਆ।
ਠੀਕ ਆ,
ਬਾਕੀ ਸੀਲ ਵਾ, ਭਾਵੇਂ ਨਾ ਵੀ ਲਾਓ ਵੰਗਾ, ਕੋਈ ਗੱਲ ਹੀ ਨਹੀਂ।
ਚਲੋ ਜੀ।
ਹਾਂਜੀ
ਬਾਕੀ ਕਿਸਾਨ ਵੀਰੋ, ਚਵਾਈ ਜਿਹੜੇ ਪਸ਼ੂ ਹੈਗੇ ਹੁਣ ਦੁੱਧ ਤੇ ਦੁਧਾਰੂ ਪਸ਼ੂ ਆ ਸਾਰੇ, ਚਵਾਈ ਥਣ ਪਾਸ ਆਪਾਂ ਜ਼ਰੂਰ ਕਰਾਵਾਂਗੇ ਭਰਾਵਾਂ ਨੂੰ, ਠੀਕ ਆ ਜੀ। ਨਾਲ ਦੀ ਨਾਲ ਤੁਸੀਂ ਜਿਹੜੀ ਚਵਾਈ ਵੀ ਦੇਖ ਲਵੋਗੇ। ਸ਼ੁਰੂਆਤ ਕਰ ਲੈਂਦੇ ਆ ਪਹਿਲੇ ਨੰਬਰ ਤੋਂ ਇਸ ਮੈਂ ਤੋਂ, ਠੀਕ ਆ ਜੀ। ਤੇ ਗਿੰਦਰ, ਇਹ ਤੂੰ ਦੱਸਿਆ ਵੀ ਰਾਤੀ ਸੂਈ ਆ, ਕਿੰਨੇ ਕੁ ਟਾਈਮ ਦੀ?
ਹਾਂਜੀ, ਰਾਤ ਹੀ ਸੂਈ ਇਹ ਰਾਤ ਸੰਧੂ ਸਾਹਿਬ ਸੂਈ ਆ, ਤਕਰੀਬਨ 12 ਕੁ ਵਜੇ ਸੂਈ ਆ ਤੇ ਜੇਰ ਜੂਰ ਪ੍ਰੋਪਰ ਪੈ ਗਈ ਇਹਦੀ ਵੀ 3 ਵਜੇ ਜੇਰ 3:30 ਇੱਥੇ ਪੈ ਗਈ।
ਅੱਛਾ ਜੀ, ਜੇਰ ਜੁਰ ਪੈ ਗਈ ਹਨਾ।
ਹਾਂਜੀ।
ਮਗਰ ਕੱਟੀ ਆ ਗਈ ਆ।
ਮਗਰ ਕੱਟੀ ਆ ਗਈ ਹੈ ਜੀ।
ਤੇ ਸੂਬਿਆਂ ਦੇ ਵਿੱਚ ਗਿੰਦਰ ਕਿਵੇਂ ਆ?
ਸੂਆ ਸੰਧੂ ਸਾਹਿਬ ਇਹ ਐਤਕੀਂ ਤੀਜਾ ਸੂਈ ਆ, ਪਿਓਰ ਤੀਜਣ।
ਤੀਜਾ ਸੂਆ।
ਆਖਣ ਨੂੰ ਤੇ ਭਾਵੇਂ ਮੈਂ ਦੂਜੇ ਵੀ ਆਖੀ ਜਾਵਾਂ, ਪਰ ਨਹੀਂ, ਤੀਜੇ ਸੂਈ ਆ।
ਹਾਂ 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 ਪਿੱਛੋਂ ਸਿੰਗ ਸੁੰਗ ਛੋਟਾ ਵੇਖ ਕੇ ਤੇ ਚਲੋ ਭਾਵੇਂ ਚਿਹਰੇ ਮੋਹਰੇ ਤੋਂ ਦੂਜੇ ਵੀ ਜਾਪਦੀ, ਚਲੋ ਓਰੀਜਨਲ ਗੱਲ ਕਰੀਏ ਆਪਾਂ ਵੀ ਜਿਹੜੀ ਹੁਣ ਤੀਜਾ ਹੀ ਸੂਈ ਆ।
ਹਾਂ, ਜਿਹੜੀ ਗੱਲ ਨਹੀਂ, ਆਪਾਂ ਉਹੀ ਚੀਜ਼ ਜਿਹੜੀ ਹੈਗੀ ਉਹੀ ਕਰਨੀ ਆ।
ਬਿਲਕੁਲ ਮਗਰ ਕੱਟੀ ਆ ਦੋਸਤੋ, ਗਿੱਲਾ ਨਾੜੂਆ ਬੱਚੇ ਦੇ ਨਾਲ, ਬਿਲਕੁਲ ਤੁਸੀਂ ਚੈੱਕ ਕਰ ਲਓ।
ਤੇ
ਰਾਤੀ ਸੂਈ ਆ ਕੋਈ 11 12 12 ਦੇ ਘਰ ਦੇ ਵਿੱਚ, ਕੋਈ 2:30 3 3 ਵਜੇ ਜੇਰ ਜੂਰ ਪਾ ਦਿੱਤੀ ਸੀਗੀ। ਉਹ ਜੇਰ ਵੀ ਪ੍ਰੋਪਰ ਪਈ ਹੈ ਗਿੰਦਰ ਦੇ ਕੋਲ, ਠੀਕ ਹੈ ਜੀ। ਉਹਦਾ ਵੱਖਰੇ ਤੌਰ ਤੇ ਵੀ ਇਹਨਾਂ ਨੇ ਕਲਿੱਪ ਬਣਾਇਆ, ਸੋ ਆਪਾਂ ਵੀ ਤੁਹਾਨੂੰ ਵਿੱਚ ਦਿਖਾ ਦਿਆਂਗੇ, ਠੀਕ ਹੈ ਜੀ। ਲਿਆਓ ਗਿੰਦਰ ਵੀਰੇ ਖੋਲ ਕੇ ਮਾੜਾ ਜਿਹਾ ਦਿਖਾਈਏ। ਸੋ ਕੱਦ ਬਹੁਤਾ ਲਈਏ ਮੇਰਾ ਭਰਾ ਸੱਜਣ, ਕੋਈ ਵੀ ਵੱਡੀ ਆ, ਫੁੱਲ ਵੱਡੀ ਆ, ਜਿਹਨੂੰ ਆਪਾਂ ਕਹਿ ਦਈਏ ਵੀ ਢਾਂਚੇ ਢੂੰਚੇ ਦੀ ਪੂਰੀ ਵੱਡੀ ਆ, ਜੰਮੀ ਪਲੀ ਪੂਰੀ ਆ, ਫੁੱਲ ਜੰਪਲ ਕਰਮਾਲੀ ਨੂੰ, ਫੁੱਲ ਵਜਨ ਲੋਡ
ਬਹੁਤ ਵੱਡੀ ਮੈਂਹ ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ, ਇੱਕ ਤੇ ਹੁੰਦਾ ਨਾ ਵੀ ਹਾਥੀ ਦਾ ਬੱਚਾ, ਹਾਥੀ ਆ।
ਆ। ਇਹ ਹਾਥੀ ਆ।
ਹਾਂਜੀ
ਅੱਛਾ ਜੀ, ਲਓ ਜੀ, ਇੱਕ ਤਾਂ ਹੁੰਦਾ ਹਾਥੀ ਦਾ ਬੱਚਾ ਤੇ ਗਿੰਦਰਾਂ ਦਾ ਇਹ ਹਾਥੀ ਆ, ਠੀਕ ਆ।
ਹਾਂਜੀ ਹਾਂ, ਬਾਕੀ ਥੋੜੀ ਜਿਹੀ ਤਹਿ ਮਾਰ ਗਈ ਸੂਈ ਦਾ ਕਰਕੇ, ਤੁਹਾਨੂੰ ਪਤਾ ਫਿਰ ਤਾਜ਼ਾ ਸੂਆ ਜਿਹੜਾ। ਨੇ ਬੰਦਿਆਂ ਨੇ ਦੱਸਿਆ ਵੀ ਦੁੱਧ ਦਿੱਤਾ ਦੂਜੇ ਸੂਏ, ਪਹਿਲੇ ਸੂਏ ਤੇ 15 ਕਿਲੋ ਦਿੱਤਾ ਸੀ ਤੇ ਦੂਜੇ ਸੂਏ ਹੁਣ ਆਇਆ ਕਿ ਚਲੋ ਕੀ ਆਂਦੇ ਹੁੰਦੇ ਆ ਵੀ ਓਏ
ਅੱਛਾ ਜੀ, ਹਾਂ ਹਾਂ, ਹੌਲੀ ਕਰਤੀ ਆ, ਕੋਈ 3-4 ਕਿਲੋ ਦੁੱਧ ਜਿਹੜਾ ਬੋਲਾ ਜਿਹੜਾ ਕੱਢ ਲਿਆ, ਠੀਕ ਆ। ਸੋ ਆਹ ਚੱਡਾ ਲੇਵਾ ਇਹਦਾ, ਹਵਾਨੇ ਲੇਵੇ ਦੀ ਤੁਸੀਂ ਦੇਖੋ, ਬਿਲਕੁਲ ਇੱਕ ਵਾਰੀ ਲੱਗ ਗਿਆ, ਤੁਹਾਨੂੰ ਦਿਖਾ ਦਿੰਨੇ ਆਪਾਂ। ਤੇ ਪੁੱਠੇ ਪਾਠੇ ਦੀ ਕਰਮਾਂ ਵਾਲੀ ਬੜੀ ਚੌੜੀ ਆ, ਠੀਕ ਆ ਜੀ।
ਐ ਐ ਘੁਮਾ ਧਿਆਨ ਘੁਮਾ
ਬਹੁਤ ਸੋਹਣਾ ਪਿੱਠ ਪੂੜਾ, ਫੁੱਲ ਚੌੜੀ ਉੱਪਰੋਂ ਪਿੰਡੇ ਪੁੰਡੇ ਦੀ ਤੇ ਫੁੱਲ ਵਜਨ ਲੋਡ ਦੇ ਵਿੱਚ ਆ, ਠੀਕ ਆ। ਇੱਥੇ ਗਿੰਦਰ ਭਾਈ ਰੋਕ ਲੈ ਇੱਕ ਮਿੰਟ। ਆਹ ਦੇਖੋ ਜੀ, ਸੋ ਥਣ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਾ, ਠੀਕ ਆ ਜੀ, ਦੂਹਰਾ ਥਣ ਲੱਗਾ। ਆਹ ਦੇਖੋ।
ਮਾੜੀ ਜੀ ਸੰਧੂ ਸਾਹਿਬ ਕੰਨੀ ਭਣਦੀ ਪਰਲੇ ਬੰਨੇ ਵਾਲੀ, ਬਾਕੀ ਉਦਾਂ ਨਹੀਂ ਕੋਈ ਹੈਗੀ ਟਿੱਪਣ ਟੁੱਪਣਾ ਵਧੀਆ ਸੀ, ਮੈਂ ਕੋਈ ਗੱਲ ਹੀ ਨਹੀਂ।
ਅੱਛਾ ਜੀ, ਠੀਕ ਆ ਠੀਕ ਆ। ਚਵਾਈ ਚੁਵਾਈ ਐਨ ਬਿਲਕੁਲ ਮੋਗੇ ਵਾਂਗੂ ਆਈ ਹੋਣੀ ਹਨਾ, ਜਿੱਡਾ ਮੋਟਾ ਥਣ ਲੱਗਾ ਜਿਹੜੇ ਹਿਸਾਬ ਦਾ।
ਚੁਆਈ ਚੁਈ ਓਕੇ ਆ, ਪੋਲੀ ਮੋਗੇ ਨੂੰ ਜੋਸ਼ ਬਹੁਤ ਜ਼ਿਆਦਾ ਮੈਂ ਥਣ ਲੇਵੇ ਦਾ, ਬਾਕੀ ਦੁੱਧ ਤੇ ਜਿਹੜਾ ਵਾ ਕੀ ਆਂਦੇ ਹੁੰਦੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਵੀ ਇਹੋ ਜਿਹਾ ਥਣ ਵੇਖ ਕੇ ਭਰਾਵਾਂ ਨੇ ਵੈਸੇ ਜੱਜਮੈਂਟ ਕਰ ਜਾਣੀ ਹੈ, ਠੀਕ ਆ ਜੀ।
ਹਾਂਜੀ
ਥਣ ਗੁੱਲ ਬੜਾ ਜ਼ਿਆਦਾ ਕਾਇਮ ਆ ਤੇ ਬਾਕੀ ਮੇਰਾ ਭਰਾ ਵਰਾ ਵਰੂ ਕਿਹੋ ਜਿਹਾ ਹੋਊਗਾ ਤੁਸੀਂ ਵੇਖ ਕੇ ਜੱਜਮੈਂਟ ਕਰ ਲਿਓ।
ਬਾਕੀ
ਬਾਕੀ ਇੱਥੇ ਆਣ ਕੇ ਚਵਾਈ ਕਰਕੇ ਤਸੱਲੀ ਕਰ ਲਓ।
ਹਾਂਜੀ ਹਾਂਜੀ
ਮੋਗੇ ਵਾਂਗੂ ਵਰਦੀ ਹੈ, ਪੋਲੀ ਭਰਾ ਦੀ ਆ, ਮੋਟੀ ਧਾਰ ਆ, ਠੀਕ ਆ। ਸੋ ਮਗਰ ਕੱਟੀ ਆ, ਬੱਚਾ ਵੀ ਬਹੁਤ ਸੋਹਣਾ ਮਗਰ, ਠੀਕ ਆ ਜੀ। ਮਗਰ ਚੰਗੀ ਕੱਟੀ ਆਈ ਆ, ਬਿਲਕੁਲ ਪਤਲਾ ਫੇਸ ਆ ਕੱਟੀ ਦਾ ਵੀ।
ਕੱਟੀ ਮੈਂ ਤੇ ਬਿਲਕੁਲ ਜੀ।
ਆ ਮਦਰ ਦੇ ਉੱਪਰ ਬੱਚਾ ਜਿੱਦਾਂ ਥੋੜੇ ਜਿਹੇ ਆਪਾਂ ਕਹਿ ਲਈਏ ਮੱਥਾ ਬੱਲਾ, ਠੀਕ ਆ ਜੀ, ਉਤਨਾ ਬੱਚੇ ਦੇ ਬਿਲਕੁਲ ਮੱਥੇ ਦੇ ਵਿੱਚ ਵੀ ਜਿਹੜੇ ਆ ਗਿਆ ਫੁੱਲ ਜਿਹਾ।
ਹਾਂਜੀ
ਠੀਕ ਹੈ ਜੀ, ਠੀਕ ਹੈ ਠੀਕ ਆ।
ਹਾਂਜੀ
ਗਿੰਦਰ ਬਾਈ ਕੀ ਡਿਮਾਂਡ ਕੀ ਮੁੱਲ ਕਰਦਾ ਇਸ ਮੈਂਹ ਦਾ ਵੀਰ?
ਮੁੱਲ ਤੇ ਸੰਧੂ ਸਾਹਿਬ ਜਿੰਨਾ ਮਰਜ਼ੀ ਕਰੀ ਜਾਈਏ ਤੇ ਹਾਂ ਨਹੀਂ ਆਪਾਂ ਜਿਹੜੀ ਹੈ ਨਾ ਮੁੱਲ ਭਾਵੇਂ ਕੋਈ 65 ਕਰਾ ਲੇ 70 ਕਰਾ ਲੇ, ਜਿਸ ਤਰ੍ਹਾਂ 1 65 70 ਤੇ ਦੇਣੀ ਆਪਾਂ ਐਂਡ ਜਿਹੜੀ ਆ ਇਹ 1.50 ਚੋਂ ਮਾਣ ਤਾਨ ਕਰ ਦਾਂਗੇ ਆਪਾਂ।
ਹਾਂਜੀ ਆ 1.50 ਚੋਂ।
ਹਾਂਜੀ।
ਮਾਣ ਤਾਨ ਵੀ ਕਰ ਦਈਏ, ਕਿੰਨੇ ਦੀ ਹੁੰਦੀ? ਹਾਂ ਨਾ ਇਹ ਗੱਲ।
ਹਾਂ ਨਾ ਹੁਣ ਤੁਸੀਂ ਦੱਸ ਦਿਓ।
ਇੱਕ ਹੀ ਕਰਦੇ।
ਹਾਂਜੀ।
ਇੱਕ ਹੀ ਕਰਦੇ ਗੱਲ।
1.45 ਦੇ ਦਾਂਗੇ ਐਂਡ।
45 ਦੀ।
ਹਾਂਜੀ।
ਲਓ ਵੀ 1.45 ਦੀ।
ਕੋਈ ਹਜ਼ਾਰ ਖੰਡ ਨਹੀਂ ਐਵੇਂ ਕੀ ਐ ਕਿ ਨਹੀਂ।
1.45 ਦੀ ਜਿਹੜੀ ਕਿਸਾਨ ਵੀਰੋ ਇਹ ਤੁਹਾਨੂੰ ਮਿਲ ਜੂਗੀ। ਮੈਂ ਮੁੱਲ ਭਾਵੇਂ 75 65 70 ਕਰਾਉਣ ਨੂੰ ਜੋ ਮਰਜ਼ੀ ਕਰਾਇਆ ਜਾਵੇ, ਠੀਕ ਹੈ ਜੀ। ਤੇ ਉਹ ਤੁਹਾਨੂੰ ਦੱਸ ਵੀ ਦਿੱਤਾ ਵੀ 45 ਦੀ ਜਿਹੜੀ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮੈਂ ਮਿਲ ਜੂਗੀ। ਸੋ ਫੁੱਲ ਵਜਨ ਲੋਡ ਦੇ ਵਿੱਚ ਆ, ਬਾਕੀ ਚੋਆ ਚੂ ਕੇ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੋ, ਕਿਉਂਕਿ ਗੱਬਣ ਤਾਂ ਹੈ ਨਹੀਂ ਕਿ ਜਿਹੜੀ ਵੀਰ ਕਿਸੇ ਨੇ ਤਿੱਪਣੀ ਆ।
ਹਾਂਜੀ, ਸੂਈ ਆ, ਜਿਸ ਤਰ੍ਹਾਂ ਮਰਜ਼ੀ ਆਦੀ ਤਸੱਲੀ ਕਰਕੇ ਖੜਨਾ।
ਆ ਠੀਕ ਆ।
ਹਾਂਜੀ।
ਬੱਚਾ ਬੁੱਚਾ ਝੱਲਿਆ ਵਧੀਆ ਕਰਮ ਵਾਲੀ ਨੇ।
ਓਕੇ ਓਕੇ ਸੰਧੂ ਸਾਹਿਬ, ਕੋਈ ਨਹੀਂ।
ਠੀਕ ਆ ਭਰਾ। ਲਓ ਵੀ ਇਸ ਤੋਂ ਬਾਅਦ ਇੱਧਰ ਵਹਿੜ ਵਾਲੇ ਪਾਸੇ ਆ ਜਾਂਦੇ ਆ ਤੇ ਇੱਕ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਇਹ ਬਗੈਰ ਬੱਚੇ ਤੋਂ ਆ, ਠੀਕ ਆ ਜੀ। ਰੰਗ ਬਿਲਕੁਲ ਗੋਰਾ, ਵਾਈਟ ਰੰਗ ਦੇ ਵਿੱਚ ਕੁਝ ਕੁ ਸਪੋਟ ਜਿਹੜੇ ਬਲੈਕ ਤੁਹਾਨੂੰ ਨਜ਼ਰ ਆਉਣਗੇ।
ਇਹ ਸੰਧੂ ਸਾਹਿਬ ਆ ਕੰਨੀ ਨਾ ਕਿਤੇ ਭੰਨ ਹੁੰਦੀ ਮੈਂ, ਤੇ ਫਿਰ ਮੈਂ ਜਿਹੜੀ ਸੀ 2 ਲੱਖ ਰੁਪਏ ਦੀ ਮੈਂ ਹੈਗੀ।
ਤੇ ਹਾਂ ਹਾਂ
ਇਹ ਸਿਰਫ ਆ ਥੋੜਾ ਜਿਹਾ ਕੰਨੀ ਭੰਦੀ ਕਰਕੇ ਹੀ ਆਪਾਂ।
ਹਾਂ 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 ਚਲੋ ਬਹਿਣੀ ਵਾਲੀ ਸਾਈਡ ਆ, ਬਾਕੀ ਚਲੋ ਬੋਲੇ ਬੋਲੇ ਤੋਂ ਸਾਫ਼ ਹੋ ਗਈ ਤੇ ਕਈ ਵਾਰ ਪਸ਼ੂ ਹੁੰਦਾ ਵੀ ਬਹਿਣੀ ਵਾਲੀ ਸਾਈਡ ਤੋਂ ਕਿਹੜਾ ਪਸ਼ੂ ਧਾਰਾਂ ਨਹੀਂ ਘਟਦੇ ਗੇ।
ਹਾਂ, ਹੋ ਵੀ ਜਾਂਦਾ ਸੀ। ਹਾਂਜੀ ਹਾਂਜੀ, ਨਹੀਂ ਧਾਰਾ ਧੂਰਾਂ ਵਾਲਾ ਨਹੀਂ ਕੰਮ ਹੈਗਾ ਘੱਟ ਵਾਲਾ।
ਬਾਕੀ ਚਲੋ ਹਾਂ। ਤੇ ਇਹ ਗਿੰਦਰ ਜਿਹੜੀ ਆਪਣੇ ਕੋਲ ਵਹਿੜ ਆ, ਇਹ ਕਿੰਨਾ ਦੁੱਧ ਦੇ ਥੱਲੇ ਇਸ ਵਕਤ?
ਇਹਦੇ ਥੱਲੇ ਸੰਧੂ ਸਾਹਿਬ ਦੁੱਧ ਹੋਊਗਾ ਜੋ 16 ਲੀਟਰ, ਪਰ ਆਪਾਂ 15 ਲੀਟਰ ਦੀ ਜਿਹੜੀ ਆ ਮਤਲਬ ਗਰੰਟੀ ਦਿੰਨੇ, 15 ਲੀਟਰ ਪੱਕਾ, ਜਿਹੜਾ ਜਿਸ ਤਰ੍ਹਾਂ ਮਰਜ਼ੀ ਕੋਈ ਲੀਟਰ ਮਾਰ ਲੇ।
ਠੀਕ ਹੈ ਬਾਈ।
ਹਾਂਜੀ
ਲਓ ਵੀ ਦੁੱਧ ਹੋਵੇ ਨਾ ਹੋਵੇ ਤਾਂ ਦੋਸਤੋ 16 ਲੀਟਰ ਹੀ ਆ, ਪਰ 15 ਲੀਟਰ ਜਿਹੜਾ ਗਰੰਟੀ ਤਸੱਲੀ ਆ। ਜਿਹੜੇ ਕਿਸੇ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ, ਉਹ ਵੀ ਮੇਰਾ ਵੀਰ ਆਓਗੇ ਤੁਸੀਂ ਚਾਹੇ ਮੰਗਾਉਂਦੇ ਹੋ ਤੇ 16 ਲੀਟਰ 15 ਲੀਟਰ ਮੰਨ ਕੇ ਤੁਸੀਂ ਸੌਦਾ ਕਰ ਲਿਓ। ਇੱਥੇ ਆਣ ਕੇ ਕਿਸੇ ਭਰਾ ਨੇ ਚਵਾਈ ਕਰਨੀ ਤੇ 15 16 15 16 ਆਪਣਾ ਕਨਫਰਮ ਕਰ ਲਿਓ, ਠੀਕ ਆ। ਤੇ ਸੂਬਿਆਂ ਦੇ ਵਿੱਚ ਵੀ ਕਿੰਨਾ ਹੋਊਗੀ ਇਹ ਗਿੰਦਰ?
ਹਾਂਜੀ। ਸੂਆ ਸੰਧੂ ਸਾਹਿਬ ਇਹ ਦੂਜਾ ਸੂਆ ਹੋਊਗੀ, ਉਹ ਤੇ ਪਹਿਲੇ ਆਂਦੇ ਸੀ ਪਰ ਦੂਜੇ ਹੋਊਗੀ।
ਠੀਕ ਹੈ ਬਾਈ। ਲਓ ਜੀ ਚੈੱਕ ਕਰੋ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਸਾਫ ਆ, ਬਿਲਕੁਲ ਚੌਰਸ ਲੇਵਾ, ਕੰਪੈਕਟ ਅੱਡਰ ਆ, ਕੋਈ ਢਲਕਵਾਂ ਜਾਂ ਟੁੱਟਵਾਂ ਚੱਡਾ ਨਹੀਂਗਾ। ਤੇ ਥਣ ਤੁਹਾਨੂੰ ਤਕਰੀਬਨ ਗਿੰਦਰ ਚਵਾਈ ਵਧੀਆ ਥੀ ਈਜ਼ੀਲੀ ਹੋ ਜਾਂਦੀ ਹੈ।
ਚਵਾਈ ਬਹੁਤ ਜ਼ਿਆਦੀ, ਮੋਠ ਵਾਲਾ ਥਣ ਬਣਦਾ ਜੀ, ਵਧੀਆ।
ਚਲੋ ਚਲੋ ਜਿਹੜਾ ਚਵਾਈ ਦੇ ਵਿੱਚ ਦੁੱਧ ਆ, ਠੀਕ ਆ। ਆਹ ਕਰੋ ਹੈ ਸੀਲ ਸਲਾਗਾ ਬੰਗਾ ਜੂੜ ਪਾਉਣ ਦੀ ਅੱਗੇ ਕਿਸੇ ਖੁਸ਼ੀ ਆ ਕਿਸੇ ਦੀ।
ਜਿਸ ਤਰ੍ਹਾਂ ਮਰਜ਼ੀ ਆਪਦੀ 2 ਟਾਈਮ 3 ਟਾਈਮ ਤਸੱਲੀ ਕਰਕੇ ਲੀਟਰ ਮਾਰ, ਕੋਈ ਵੰਗੇ ਦੀ ਲੋੜ ਨਹੀਂ, ਇਸ ਤਰ੍ਹਾਂ ਹੀ ਕੋਈ ਗੱਲ ਹੀ ਨਹੀਂ ਤੇ।
ਚਲੋ ਜੀ। ਲਓ ਵੀ ਬੰਗਾ ਰੱਸੀ ਪਾਉਣੀ ਹੈ ਕਿਸੇ ਭਰਾ ਦੀ ਇੱਛਾ, ਨਹੀਂ ਤਾਂ ਪਾਉਣ ਦੀ ਵੀ ਲੋੜ ਨਹੀਂ ਗੀ, ਇਸੇ ਤਰ੍ਹਾਂ ਹੀ ਕਰਮਾਂ ਵਾਲੀ ਦੇ ਥੱਲੇ ਬਹਿਣਾ ਤੇ ਚਵਾਈ ਕਰਨੀ ਆ, ਠੀਕ ਆ।
ਹਾਂਜੀ,
ਸੋ 15 16 15 16 ਦੇ ਖੇਡਣ ਡਈ ਆ ਇਸ ਵਕਤ, ਵਾਈਟ ਰੰਗ ਦੇ ਵਿੱਚ ਆ।
ਚਵਾਈ
ਕੱਦ ਕਾਠ ਦੀ ਗੱਲ ਕਰ ਲਈਏ ਮੀਡੀਅਮ ਤੋਂ ਪਲੱਸ ਹਾਈਟ ਆ, ਠੀਕ ਆ ਜੀ।
ਬਾਕੀ ਬਰੀਡ ਬਰੂਡ ਬਹੁਤ ਜ਼ਿਆਦੀ, ਕੰਨ ਵੇਖੋ ਨਿੱਕਾ ਨਿੱਕਾ ਕੁੜੀ ਹੈਗੀ।
ਹਾਂ, ਸੋ ਮੂੰਹ ਮੱਥੇ ਦੀ ਚੰਗੀ ਆ, ਸੋ ਨਸਲ ਬਰੀਡ ਦੇ ਵਿੱਚ ਪੂਰੀ ਆ, ਠੀਕ ਆ। ਤੇ ਸੂਈ ਨੂੰ ਵੀ ਤੁਹਾਨੂੰ ਟਾਈਮ ਦੱਸਦਾ ਅੱਗੋਂ, ਕਿਉਂਕਿ ਬਗੈਰ ਬੱਚੇ ਤੋਂ ਆ, ਬਾਕੀ ਦੁੱਧ ਦੇ ਹਿਸਾਬ ਨਾਲ ਮੇਰਾ ਵੀਰ ਸੌਦਾ ਕਰ ਲਿਆ, ਕਿਉਂਕਿ 15 16 ਕਿਲੋ ਦੁੱਧ ਆ।
ਸੂਈ ਸੰਧੂ ਸਾਹਿਬ ਲਾ ਲਓ ਤੁਸੀਂ ਹਿਸਾਬ, ਵੱਡੀ ਗੱਲ ਉਹ 20 25 ਦਿਨਾਂ ਦੀ ਆਂਦੇ, ਵੱਡੀ ਗੱਲ ਮਹੀਨੇ ਦੀ ਹੋਊਗੀ, ਜਿਹੜੀ ਗੱਲ ਆ ਕਿ ਨਹੀਂ।
ਹਾਂ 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 ਲੈ ਵੀ ਗਿੰਦਰ ਮਾੜਾ ਵਿਖਾ ਦੇ ਹੋਰ ਥਣ ਇਹਨੂੰ ਵੀਰੇ। ਨਾ ਦੇਖੋ ਜੀ, ਦੇਖੋ ਥਣ ਤੇ, ਠੀਕ ਆ ਜੀ। ਸੋ ਆ ਲਓ,
ਇੱਥੋਂ ਸਾਈਡ ਤੋਂ ਵਿਖਾ ਦੋ ਇੱਧਰ ਦੀ ਉਹ।
ਆ ਲਓ ਜੀ।
ਲਓ ਜੀ, ਠੀਕ ਆ। ਸੋ ਕਿਸੇ ਭੂਰ ਛੱਟੇ ਤੋਂ ਵੀ ਰਹਿਤ ਆ, ਚੰਗੀ ਚਵਾਈ ਆ, ਠੀਕ ਆ ਜੀ।
ਮੈਂ ਨਾ ਬਹੁਤ ਜ਼ਿਆਦੀ ਇਹ ਨਾ ਹੁਣ ਥਾਂ ਆਪਣੇ ਪੱਕਾ ਵਾ, ਜਿੱਥੇ ਥੋੜੀ ਜੀ ਕੀ ਕਹਿੰਦੇ ਹੁੰਦੇ ਥਾਂ ਕੱਚੀ ਹੋਵੇ ਤੇ ਕੁੜੀ ਵੀ ਬੋਰ ਕਰ ਸਕਦੀ ਥੱਲੇ, ਇੰਨੀ ਮੋਟੀ ਧਾਰ ਆਉਂਦੀ ਸੰਧੂ ਸਾਹਿਬ।
ਹਾਂ, ਮਿੱਟੀ ਪੁੱਟ ਤੋਂ ਪੁੱਟਣ ਤੱਕ ਜਾਂਦੀ ਆ ਹੈ।
ਬਸ ਬਸ ਜਿਹੜੀ ਗੱਲ ਆ।
ਲੈ ਵੀ ਗਿੰਦਰ, ਇਹ ਤਾਂ ਹੋ ਗਿਆ ਦੁੱਧ ਜਿੰਨਾ ਦੇ ਥੱਲੇ ਹਾਜ਼ਰ ਆ, ਇਹ ਦੇ ਦਾਂਗੇ ਕਿੰਨੇ ਦੀ ਹੁਣ?
ਹਾਂਜੀ, ਜੇ ਤੇ ਸੰਧੂ ਸਾਹਿਬ ਇਹਦੇ ਹੁੰਦਾ ਮਗਰ ਵੱਛੀ ਵੱਛਾ, ਫਿਰ ਤੇ ਕੀ ਕਹਿੰਦੇ ਹੁੰਦੇ ਭਾਵੇਂ 70,000 ਦੀ ਵੱਛੀ ਵੇਚ ਲੈਂਦੇ।
ਹਾਂ ਹਾਂ
ਹੁਣ ਇਹ ਆਣਾ ਵਾਲਾ ਹੀ ਆਪਾਂ ਦੇਣ ਲੈਣ ਵਾਲਾ ਹੀ ਕੰਮ ਜਿਹੜਾ ਨਾ, 50,000 ਇਹਦੀ ਡਿਮਾਂਡ ਆ ਤੇ ਜੈਸ ਨੂੰ ਹੀ 45,000 ਦੀ ਦੇ ਦਾਂਗੇ।
ਹਾਂ, 45 ਦੀ।
ਹਾਂਜੀ
ਤੇ ਕਸਰਾਂ ਕੁਸਰਾਂ ਕੱਢਤੀਆਂ ਹੁਣ ਮੌਕੇ ਤੇ।
ਹਾਂਜੀ ਆ
ਠੀਕ ਆ, ਚਲ ਬਾਕੀ ਆਏਗਾ ਤਾਂ ਫਿਰ ਵੀ ਕੋਈ ਰੱਖਣਾ ਪੈਂਦਾ ਕਿਸੇ ਦਾ ਭਰਾ ਦਾ ਮਾਨ ਤਾਨ।
ਬਾਕੀ ਚਲੋ ਹੋ ਜੂ ਮਾਨਤਾਨ ਜ਼ਰੂਰ, ਇਹ ਨਹੀਂ ਗੱਲ ਕੋਈ। ਹਾਂਜੀ ਹਾਂਜੀ
ਲਓ ਵੀ ਠੀਕ ਆ ਜੀ। ਸੋ 45,000 ਦੋਸਤੋ ਕੋਈ ਭਰਾ ਆਉਂਦਾ, ਠੀਕ ਆ ਜੀ, ਕੋਈ ਵੀ ਸੌਦਾ ਕਰਦਾ 45,000 ਲੈ ਦੇ ਆ। ਆਏਗਾ ਤਾਂ ਕੋਈ ਮੌਕੇ ਤੇ ਕੋਈ ਰੱਸਾ ਛੜਾਈ ਕਹਿ ਲਓ, ਮਾਨ ਤਾਨ ਪ੍ਰੇਮ ਪਿਆਰ ਉਹ ਹੋ ਜਾਊਗਾ, ਠੀਕ ਆ।
ਹੋਊਗਾ ਭਾਜੀ ਜ਼ਰੂਰ।
ਆ ਸੋ ਚੰਗੀ ਆ ਵੈੜ, ਹੱਥ ਉੱਤੋਂ ਫੇਰ ਕੇ ਤੁਹਾਨੂੰ ਤਸੱਲੀ ਨਾਲ ਦਿਖਾਇਆ। ਆਹ ਵੀ ਕੁਛ ਨਹੀਂ ਕਿ ਬਿਲਕੁਲ ਕੰਪੈਕਟ ਅੱਡਰ ਦੇ ਵਿੱਚ ਆ, ਠੀਕ ਆ ਜੀ।
ਲਓ ਜੀ, ਜਿਸ ਤਰ੍ਹਾਂ ਮਰਜ਼ੀ ਦਿੱਤਿਆਂ ਤੱਕ ਜਿੱਧਰ ਨੂੰ ਮਰਜ਼ੀ, ਕੋਈ ਗੱਲ ਹੀ ਨਹੀਂ।
ਫਿਕਸ ਹਵਾਨਾ ਚੱਡਾ, ਸੋਹਣਾ ਪਿੱਠ ਪੂਰਾ ਲੱਗਾ।
ਹਾਂਜੀ
ਬਾਕੀ ਆ ਤੁਹਾਨੂੰ ਰੰਗ ਬਹੁਤ ਪਸੰਦ ਆਊਗਾ, ਰੰਗ ਵਾਈਟ ਤੇ ਬਲੈਕ ਦਾ ਵਿੱਚ ਟਾਵਾਂ ਟਾਲਾ ਵਿੱਚ ਕੋਈ ਸਪੋਰਟ ਆ। ਇੱਧਰ ਇੱਕ ਤੋਕੜ ਗੱਭਣ ਦਿਖਾਉਂਦੇ ਆ ਤੁਹਾਨੂੰ, ਠੀਕ ਆ ਜੀ। ਰੰਗ ਐਰ ਸ਼ਹਿਰ ਨਾਲ ਦਾ, ਐਰ ਸ਼ਹਿਰ ਦੇ ਵਿੱਚ ਭਰਾ ਮੇਰਾ ਕੋਈ ਕ੍ਰੋਸ ਮੰਨ ਲਵੇ, ਠੀਕ ਆ ਜੀ। ਵੈੜ ਚੰਗੀ ਆ, ਲਾਲ ਚਿੱਟੀ ਡੱਬੀ ਆ ਤੇ ਧੀਰਾਪਨ ਤੁਸੀਂ ਚੈੱਕ ਕਰੋ ਇਹਦਾ ਪਹਿਲਾਂ, ਠੀਕ ਆ ਜੀ।
ਲਓ ਸੰਧੂ ਸਾਹਿਬ,
ਥਣ ਵੀ ਕਰਮ ਵਾਲੀ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਮੱਝਾਂ ਵਾਲੇ ਥਣ ਲੱਗਾ, ਦੂਰਾ ਥਣ ਆ, ਦੇਖੋ ਬਹੁਤ ਵਧੀਆ, ਠੀਕ ਆ ਜੀ। ਸੋ ਲੰਬੇ ਥਣ ਆ, ਕੋਈ ਬੇਧੜਕੀ ਨਾਲ ਮੇਰਾ ਭਰਾ ਸੌਦਾ ਕਰ ਸਕਦਾ। ਤੇ ਇਹ ਗਿੰਦਰ ਤੋਕੜ ਗੱਭਣ ਨਾਗ ਆ ਤੇਰੇ ਕੋਲ ਵੀਰੇ?
ਇਹ ਸੰਧੂ ਸਾਹਿਬ 3 ਮਹੀਨੇ ਤੇ ਕੋਈ ਲਾ ਲਓ 10-15 ਦਿਨਾਂ ਦੇ ਵਿੱਚ ਆ, 3.5 ਮਹੀਨਿਆਂ ਦੀ ਮੰਨ ਕੇ ਮਤਲਬ ਚੱਲ ਸਕਦੇ।
ਹਾਂ, 3.5 ਮਹੀਨੇ ਕੋਈ ਮੰਨ ਲੈ, ਠੀਕ ਆ, ਠੀਕ ਆ।
ਹਾਂ ਹਾਂਜੀ, ਤੇ ਦੁੱਧ ਇਹਦੇ ਥੱਲੇ 11 ਹੋਊਗਾ, 10 ਮੰਨ ਕੇ ਕੋਈ ਸੌਦਾ ਕਰ ਲੇ ਜਿਹੜਾ ਮਰਜ਼ੀ, 10 ਲੀਟਰ ਪੱਕਾ ਦੁੱਧ ਹੋਊਗਾ।
ਤੇ ਇਸ ਵਕਤ ਦੁੱਧ ਦੇ ਥੱਲੇ ਹੁਣ ਕਿੰਨਾ ਮੌਕੇ? ਠੀਕ ਆ। ਤੇ ਚਵਾਈ ਚਬੀ ਦੀ ਐਨ ਪਾਸ ਬਿਲਕੁਲ ਸਾਫ਼ ਆ, ਠੀਕ ਆ, ਠੀਕ ਆ।
ਚਵਾਈ ਬਿਲਕੁਲ ਓਕੇ, ਕੋਈ ਭੂਰ ਨਹੀਂ, ਛਿੱਟਾ ਨਹੀਂ, ਚੋਣ ਪੋਲੀ, ਲੱਤ ਕੋਈ ਲੱਤ ਛੱਡ ਨਹੀਂ ਲਾਉਂਦੀ।
ਗਾਂ ਫਿਰ ਕਹਿੰਦੇ ਤੀਜੇ ਸੂਬੇ ਲਈ ਗੱਭਣ,
ਹਾਂਜੀ ਨਹੀਂ, ਪਹਿਲੇ ਆਂਦੇ ਸੂਈ, ਦੂਜੇ ਗਾਂ ਦੂਜੇ ਦੀ ਗੱਭਣ।
ਗਾਂ ਤੀਜੇ ਲਈ ਗੱਭਣ। ਅੱਛਾ, ਹੁਣ ਪਹਿਲੇ ਦੇ ਵਿੱਚ ਹੀ ਚੱਲਣ ਡਈ ਹਨਾ।
ਹਾਂਜੀ ਆ
ਲਓ ਵੀ ਗਾਂ ਦੂਜੇ ਲਈ ਗੱਭਣ ਦੱਸਣ ਡਿਆ ਗਿੰਦਰ। ਤੇ ਬਾਕੀ ਯਾਰ ਸ਼ਹਿਰ ਵਾਲਾ ਨਾਲ ਦਾ ਰੰਗ ਆ, ਠੀਕ ਆ ਜੀ, ਜਿਵੇਂ ਲਾਲ ਤੇ ਵਾਈਟ ਇਹਦੇ ਵਿੱਚ ਡੱਬ ਨੇ।
ਲਓ ਜੀ,
ਆਹ ਮੂੰਹ ਮੱਥੇ ਦੀ ਫੇਸ ਕੁਆਲਿਟੀ ਚੈੱਕ ਕਰ ਲਓ। ਚਵਾਈ ਚਬੀ ਦੀ ਸਾਫ਼ ਆ, 11 ਕਿਲੋ ਦੁੱਧ 10 ਕਿਲੋ ਦੀ ਤਸੱਲੀ ਤੇ ਕੋਈ ਸੌਦਾ ਕਰ ਲੇ ਭਰਾ ਆਪਣਾ। ਤੇ 3 ਮਹੀਨਿਆਂ ਤੋਂ ਪਲੱਸ 3.5 ਮਹੀਨਿਆਂ ਦੀ ਇਹ ਗੱਭਣ ਆ, ਠੀਕ ਆ ਜੀ। ਤੇ ਕੱਦ ਤਕਰੀਬਨ ਤੁਸੀਂ ਵੇਖੋ ਵੱਡੀਆਂ ਵੱਛੀਆਂ ਵਹਿੜਾਂ ਦੇ ਵਿੱਚ ਹੀ ਆ।
ਕੀ ਕਰਦੀ ਕੁੜੀ।
ਪਸ਼ੂ ਨਵੇਂ ਆਏ ਕਰਕੇ ਥੋੜੀ ਕਾਹਲ ਕੁਹਲ ਕਰਦੇ ਆ।
ਹਾਂਜੀ ਹਾਂਜੀ
ਆਹ ਵੇਖੋ ਜੀ, ਕੱਦ ਕਾਠ ਵੇਖੋ, ਬਿਲਕੁਲ ਸਟੇਟ ਪਟਾ, ਠੀਕ ਆ। ਸੋ ਰੰਗ ਰੁੰਗ ਬਹੁਤ ਸੋਹਣਾ, ਰੰਗ ਬਾਜਾ ਕਰਮਾਂ ਵਾਲੀ। ਤੇ 3.5 ਮਹੀਨੇ ਦੀ ਗੱਭਣ, 10 11 10 11 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ।
ਬਾਕੀ ਓਦਾਂ ਠੰਡੀ ਠੰਡੀ ਬਹੁਤ ਹੈ ਸੰਧੂ ਸਾਹਿਬ, ਇੱਕ ਸਿਰਫ ਨਵੀਂ ਆਈ ਕਰਕੇ ਲੋ, ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਹਾਂ ਹਾਂ, ਉਹ ਕੋਈ ਗੱਲ ਨਹੀਂ ਬਾਤ, ਠੀਕ ਹੈ ਜੀ।
ਹਾਂਜੀ, ਤੁਹਾਨੂੰ ਪਤਾ ਇੱਕ ਕੱਚੇ ਥਾਂ ਨਾ ਡੰਗਰ ਆਮ ਹੀ ਖੁਸ਼ ਜਿਹਾ ਜ਼ਿਆਦਾ ਹੋ ਜਾਂਦਾ।
ਹਾਂ ਹਾਂ, ਲਓ ਵੈਸੇ ਛਾਲਾ ਛੂਲਾ ਮਾਰਨ ਲੱਗ ਪੈਂਦੇ ਕੱਚੀ ਥਾਂ ਵੇਖ ਕੇ।
ਹਾਂਜੀ
ਲਓ ਜੀ, ਵਜਨ weight ਪੂਰਾ ਵੈੜ ਦਾ, ਠੀਕ ਆ ਜੀ। ਸੋ ਵਜਨ weight ਪੂਰਾ, ਸੋ ਤੋਕੜ ਗੱਬਣ ਨਗ ਆ। ਤੇ ਦੁੱਧ ਵੀ ਕਰਮ ਵਾਲੀ ਥੱਲੇ ਬਿਲਕੁਲ ਸੱਜਰਾਂ ਦੇ ਮੁਕਾਬਲੇ ਆ। ਕਿਸੇ ਭਰਾ ਨੇ ਕੋਈ 10 11 12 ਕਿਲੋ ਦੀ ਵੈੜ ਲੈਣੀ ਆ। ਨਾਲ ਦੀ ਨਾਲ ਇੱਕ ਇਹ ਵੀ ਆਸ ਹੈਗੀ ਆ ਵੀ ਗਾਂ ਬਣੀ ਆ, ਚੈੱਕ ਪਾਸ ਆ, ਠੀਕ ਆ ਜੀ। ਤੇ ਨਾਲ ਦੀ ਨਾਲ ਕੋਈ ਦੁੱਧ ਵੀ 10 11 ਕਿਲੋ ਇਹਨੇ ਕਰਮ ਵਾਲੀ ਨੇ ਚਵਾਈ ਜਾਣਾ ਆਰਾਮ ਨਾਲ।
ਬਹੁਤ ਜ਼ਿਆਦਾ ਚੰਗੀ ਵੱਛੀ।
ਹਾਂ, ਸੋ ਬਾਕੀ ਥਣ ਵੇਖ ਕੇ ਅੰਦਾਜ਼ਾ ਤੁਸੀਂ ਇੱਕ ਆਈਡੀਆ ਲਾ ਲਿਓ ਵੀ ਚਵਾਈ ਚਵੂਈ ਕਿੱਦਾਂ ਦੀ ਹੋਊਗੀ, ਕਿਹੋ ਜਿਹੀ ਹੋਊਗੀ। ਥਣ ਹੀ ਬਹੁਤ ਸੋਹਣਾ ਲੱਗਾ, ਦੂਹਰਾ ਥਣ ਆ। ਸਾਈਜ਼ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਬਰਾਬਰ। ਬਹੁਤ ਸੋਹਣੀ ਵਜਨ weight ਦੇ ਵਿੱਚ ਵੈੜ। ਤੇ ਇਹ ਗਿੰਦਰ ਕੀ ਮੁੱਲ ਦੀ ਆ, ਕਿੰਨੇ ਦੀ ਦੇ ਦਈਏ ਫਿਰ?
ਇਹ ਸੰਧੂ ਸਾਹਿਬ ਆਪਾਂ ਦੇਣ ਲੈਣ ਵਾਲਾ ਹੀ ਕੰਮ ਕਰਨਾ।
ਆ ਦੇਣ ਲੈਣ ਵਾਲਾ ਹੀ ਹਾਂ, ਬਿਲਕੁਲ।
ਉੜਦਿਆਂ ਵਾਲਾ ਹੀ ਕਰਨਾ। ਹਾਂਜੀ।
ਹਾਂ।
ਮੁੱਲ ਇਹਦਾ ਵੀ 50 45 ਦੇ ਦਾਂਗੇ ਵੱਛੀ।
ਹਾਂ, 50 ਮੁੱਲ, 45 ਦੀ ਇਹਦੀ ਦੇ ਲੈ।
ਹਾਂਜੀ। ਹਾਂ, ਨਹੀਂ ਕੋਈ ਇਹਦੇ ਵਿੱਚੋਂ ਜ਼ਿਆਦਾ ਨਹੀਂ, ਛੋੜ 100 ਰੁਪਈਏ ਵਾਲਾ ਹੀ ਕੰਮ, ਜ਼ਿਆਦਾ ਨਹੀਂ ਹੋਣਾ।
ਅੱਛਾ, ਇਹ ਛੋੜ ਛੱਪਾ ਵੀ 100 ਰੁਪਏ ਵਾਲੀ ਦੇ ਵਿੱਚ ਗੁੰਜਾਇਸ਼ ਹੈਗੀ ਆ।
ਹਾਂਜੀ। ਹਾਂ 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 ਹਾਂਜੀ।
ਚਲ ਲਓ ਵੀ, ਇਹ 45,000 ਦੀ ਤੋਕੜ ਗੱਬਣ ਵੈੜ ਆ ਦੋਸਤੋ, 10 11 ਕਿਲੋ ਦੁੱਧ, 3.5 3 ਮੰਥ ਦੀ ਇਹ ਗੱਬਣ, ਚੈੱਕ ਪਾਸ। ਅੱਗੇ ਮੇਰਾ ਭਰਾ ਕੋਈ ਵੀ ਆਉਂਦਾ, ਆਪਣਾ ਸਾਈ ਬਿਆਨਾ ਕਰੋ, ਆਪਣਾ ਡਾਕਟਰ ਨਾਲ ਲੈ ਕੇ ਆਪਣੀ ਵੀ ਤਸੱਲੀ ਤੁਸੀਂ ਕਰਵਾ ਸਕਦੇ ਜੀ।
ਕਿਉਂ ਬਸ ਬਸ ਆਪਦੀ ਜਿਸ ਤਰ੍ਹਾਂ ਮਰਜ਼ੀ ਤਸੱਲੀ ਕਰਾਉਣ ਤੇ।
ਠੀਕ ਆ ਜੀ। ਕੱਲ ਨੂੰ ਮੇਰਾ ਭਰਾ ਕੋਈ ਨਾ ਆਖੇ ਵੀ ਯਾਰ ਮਹੀਨਾ ਰਿਹਾ ਸੀ ਜਾਂ ਉਹ ਟਾਈਮ ਦੇ ਅਕੋਰਡਿੰਗ ਮਹੀਨਾ ਬਣਦਾ ਤੇ 2 ਮਹੀਨੇ ਲੈ ਗਈ ਆ, ਕੋਈ 3 ਲੈ ਗਈ ਆ। ਇਸ ਕਰਕੇ ਉਹ ਮੇਰਾ ਭਰਾ ਆਪਣਾ ਕ੍ਰਾਈਟੇਰੀਆ ਤੁਸੀਂ ਪੂਰਾ ਕਰ ਲਿਓ ਤਸੱਲੀ ਵਾਲਾ, ਠੀਕ ਆ। ਲੈ ਵੀ ਗਿੰਦਰ ਮੋੜ ਲਾ ਵੀਰ। ਸੋ ਚੰਗੀ ਵੈੜ ਆ, ਰੰਗ ਰੁੰਗ ਬਹੁਤ ਸੋਹਣਾ, ਬਾਕੀ ਉੱਪਰੋਂ ਬਿਲਕੁਲ ਚਮਕ ਦਮਕ ਪੂਰੀ ਆ ਵੈੜ ਦੀ।
ਵੱਛੀ ਬਹੁਤ ਚੰਗੀ ਸੰਧੂ ਸਾਹਿਬ, ਬਾਕੀ ਕੋਈ ਇਹੋ ਜਿਹੀ ਨਹੀਂ ਗੱਲ, ਹਿੱਲਣ ਚੁੱਲਣ ਵਾਲੀ ਵੀ ਨਹੀਂ ਕੋਈ ਗੱਲ।
ਚੰਗੀ ਆ, ਡਿਜ਼ਾਈਨ ਡਿਜ਼ੂਨ ਚੰਗਾ ਗਿੰਦਰ ਸਿਆਂ।
ਹਾਂਜੀ, ਬਹੁਤ ਜ਼ਿਆਦਾ ਚੰਗੀ।
ਲਓ ਵੀ ਇਹ ਅੱਜ ਨਗ ਨੇ ਗਿੰਦਰ ਹੋਣਾਂ ਦੇ ਕੋਲ, ਚੋਹਲੇ ਵਾਲਿਆਂ ਕੋਲ, ਠੀਕ ਆ ਜੀ, ਤਿੰਨ ਤੇ ਤਿੰਨੇ ਨਗ ਆਪਾਂ ਤੁਹਾਨੂੰ ਦਿਖਾਤੇ ਆ, ਸਾਫ ਸੁਥਰੇ ਪਸ਼ੂ ਆ। ਸੋ ਮੱਝ ਵੀ ਬੜੇ ਭਰਾਵਾਂ ਨੂੰ ਪਸੰਦ ਆਊਗੀ, ਫੁੱਲ ਵਜਨ weight ਦੇ ਵਿੱਚ ਆ। ਨਾਰਮਲੀ ਚਲੋ ਆਪਾਂ ਗੱਲ ਕਰਦੇ ਆ, ਨਵਾਂ ਅੰਗ ਕੋਈ ਵੀ ਖਰੀਦਣਾ ਦੂਜੇ ਤੀਜੇ ਸੂਏ ਦੇ ਵਿੱਚ ਲੱਖ ਸਵਾ ਲੱਖ ਸਵਾ ਲੱਖ ਰੁਪਈਆ ਸਾਰੇ ਭੈਣ ਭਰਾ ਚੱਕੀ ਫਿਰਦੇ ਆ ਵੀ ਮੱਝ ਚੰਗੀ ਮਿਲ ਜੇ। ਸੋ ਹਾਂ, ਹੈਵੀ ਬਾਡੀ weight ਆ, ਫੁੱਲ ਵਜਨ ਲੋਡ ਆ, ਠੀਕ ਆ ਜੀ। ਮਗਰ ਕੱਟੀ ਆ ਤੇ ਬੌਲਾ ਕੋਈ 3-4 3-4 ਕਿਲੋ ਮਾਰਨਿੰਗ ਜਿਹੜਾ ਚੋਇਆ ਇਹਦੇ ਥੱਲਿਓਂ, ਠੀਕ ਆ। ਸੋ ਪਹਿਲੀ ਚਵਾਈ ਕੀਤੀ ਆ, ਉਸ ਅਕੋਰਡਿੰਗ ਗਿੰਦਰ ਹੋਣਾਂ ਦੱਸਿਆ ਵੀ ਸਾਫ਼ ਚਵਾਈ ਆ, ਕੋਈ ਭੂਰ ਛੱਟੇ ਤੋਂ ਰਹਿਤ ਆ, ਮੋਟੀ ਧਾਰ ਆ। ਕਿਉਂ ਗਿੰਦਰ ਬਾਈ?
ਹਾਂਜੀ, ਓਕੇ ਆ ਜੀ।
ਇੱਕ ਗਿੰਦਰ ਵੀਰੇ ਨੰਬਰ ਬੋਲਦੇ ਆਪਦੇ ਪਹਿਲਾਂ।
95925 64563।
ਹਾਂ, ਠੀਕ ਹੈ ਜੀ।
ਹਾਂਜੀ।
ਹੋਰ ਕੋਈ ਗੱਲਬਾਤ?
ਐ ਆਨੰਦ ਆ।
ਚਲ
ਪਰਮੇਸ਼ਰ ਦੀ ਕੀ ਆਂਹਦੇ ਹੁੰਦੇ, ਕਿਰਪਾ ਗੁਰੂ ਅਰਜਨ ਦੇਵ ਦੀ, ਪ੍ਰਸ਼ਾਦਾ ਪਾਣੀ ਦੇਈ ਜਾਂਦਾ, ਛਕੀ ਜਾਂਦੇ, ਗੱਲ ਜਿਹੜੀ।
ਚਲੋ, ਇਸੇ ਤਰ੍ਹਾਂ ਮਾਲਕ ਰੱਖੇ ਜਿਹੜੇ ਬੰਦੇ ਮਿਹਨਤ ਕਸ਼ ਲੋਕ ਆ, ਮਿਹਨਤ ਕਰਦੇ ਹੋ ਤੁਸੀਂ ਆਹ ਤਾਂ ਤੋਰਾ ਫੇਰਾ ਕਰਕੇ ਵਧੀਆ ਚੰਗਾ ਡੰਗਰ ਪਸ਼ੂ ਲੱਭ ਕੇ ਲਿਆਉਂਦੇ ਹੋ ਤਾਂ ਰੱਬ ਵੀ ਬਾਂਹ ਫੜਦਾ।
ਹਾਂਜੀ ਹਾਂਜੀ, ਗੱਲ ਆ। ਬਸ ਬਸ ਜੇ।
ਆਹ ਜੇਰ ਆਪਾਂ ਦਿਖਾ ਦਿੰਦੇ ਆ, ਠੀਕ ਆ ਜੀ। ਆਹ ਜੇਰ ਕਰ ਲਓ ਚੈੱਕ, ਠੀਕ ਆ ਜੀ। ਇਹ ਮੈਂਹ ਦੀ ਜੇਰ ਆ, ਸੋ ਪ੍ਰੋਪਰ ਜੇਰ ਪਈ ਆ, ਪ੍ਰੋਪਰ ਤੁਸੀਂ ਆ ਵਿੱਚ ਦੇਖ ਲਿਆ ਜੀ, ਠੀਕ ਆ ਜੀ। ਸੋ ਵੱਖਰੇ ਤੌਰ ਤੇ ਕਿਸੇ ਭਰਾ ਨੇ ਵੇਖਣੀ ਤਾਂ ਕਲਿੱਪ ਬਣਿਆ, ਉਹ ਤੁਸੀਂ ਚੈੱਕ ਕਰ ਲਿਓ, ਠੀਕ ਆ। ਸੋ ਧੰਨਵਾਦ ਜਿੰਨੇ ਭਰਾ ਆਪਣੇ ਨਾਲ ਜੁੜੇ ਹੋ, ਜਿੰਨੇ ਵੀਡੀਓ ਦੇਖਦੇ ਹੋ, ਸ਼ੇਅਰ ਕਰਦੇ ਹੋ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।